ਓਏ ਪੁੱਤ ਖਲੀ, ਉਰੇ ਆ ਪੁੱਤ।
ਹਾਂ ਬਾਪੂ, ਹਾਂ ਕੋਈ ਨੀ, ਲੈ ਚੱਲਾਂ ਗੱਡੀ, ਆਪਣੇ ਘਰੇ ਹੀ ਖੜੀ ਹੁੰਦੀ ਆ, ਵਿਆਹ ਤੇ ਬਾਅਦ ਚੱਲਾਂ ਕਰ ਲਾਂ। ਹਾਂ ਕਰ ਦਾਂ।
ਉਹ ਫੋਨ ਕੱਟ ਲਾ।
ਹਾਂ ਬਾਪੂ, ਮੈਂ ਬਾਣ ਕਿੱਥੋਂ ਕੁ ਤੱਕ ਆਪਣਾ ਕੀ ਗੱਲਬਾਤ ਆ ਦੇਖ ਲਈਏ।
ਉਹ ਤੂੰ ਖੇਤ ਕਿਵੇਂ ਗੇੜਾ ਮਾਰਿਆ ਅੱਜ? ਉਹ ਤੂੰ ਵਾਹਣ ਤੋਂ ਕੀ ਲੈਣਾ ਯਾਰ?
ਉਹ ਫਿਰ ਵੀ ਪਤਾ ਤਾਂ ਹੋਣਾ ਚਾਹੀਦਾ ਬਾਪੂ, ਕਈ ਵਾਰ ਪੁੱਛ ਲੈਂਦਾ ਕੋਈ।
ਓ ਨਹੀਂ ਯਾਰ, ਤੈਨੂੰ ਲੋੜ ਹੀ ਨਹੀਂ। ਤੂੰ ਖੇਤ ਤੂੰ ਕਿਹੜਾ ਖੇਤੀ ਕਰਨੀ ਆ?
ਹੂੰ। ਨਾ ਨਾ, ਮੈਂ
ਤੂੰ ਚੁੱਪ ਕਰਕੇ ਪੜ੍ਹਾਈ 'ਚ ਧਿਆਨ ਦੇ ਆਪਦਾ, ਠੀਕ ਹੈ ਨਾ?
ਠੀਕ ਆ।
ਖੇਤੀ ਕਰਨ ਨੂੰ ਹੈਗਾ ਵੱਡਾ ਆਪਣਾ, ਪੜ੍ਹਿਆ ਹੈ ਨਹੀਂ ਉਹ, ਖੇਤੀ ਕਰੂਗਾ ਹੁਣ ਉਹ।
ਨਾ ਨਾ, ਕੋਈ ਨਹੀਂ, ਪੜ੍ਹਦਾ ਹੁੰਦਾ ਵਧੀਆ। ਹਾਂ, ਇਹ ਤਾਂ ਹੈ।
ਮੈਨੂੰ ਤੇਰੇ ਤੇ ਮਾਣ ਆ ਪੂਰਾ, ਤੂੰ ਪੜ੍ਹਾਈ 'ਚ ਧਿਆਨ ਦੇ ਆਪਦਾ ਤੇ ਮਾੜੀ ਮੋਟੀ ਖੁਰਾਕ ਖਰਾ ਲਿਆ ਕਰਨ ਵਾਲੇ।
ਜਾਂਦਾ ਹੁੰਦਾ ਵਧੀਆ, ਪੜ੍ਹ ਦੱਬ ਕੇ ਪੜ੍ਹਦਾ ਹੁੰਦਾ ਮੈਂ। ਨਾ ਜਾਇਆ ਕਰੂੰ ਜਿੰਮ ਜੁੰਮ।
ਅਹ ਪਨੀਰੀ ਰਲਾ ਦੇਣਾ ਇਹਨੂੰ।
ਕਿਉਂ?
ਹਾਂ, ਖੁਰਾਕ ਖਾਣ ਨੂੰ ਨਾ ਰੱਖ ਤਾਂ ਖੜੀ ਦੇਖ ਲੈ, ਲੋਰ ਖੜਦੀ ਨੀ ਲੱਕ ਤੇ ਇਹਦੇ।
ਉਹ ਪੜ੍ਹਾਈ ਦਾ ਜ਼ੋਰ ਵਾਲਾ ਹੈ, ਹੁਣ ਤੂੰ ਤਾਂ ਪੜ੍ਹਿਆ ਨਹੀਂ,
ਗੱਲਾਂ ਮਾਰਦਾ। ਆਹੋ, ਪਤਾ ਹੀ ਆ ਮੈਨੂੰ।
ਹਾਂ।
ਤੈਨੂੰ ਤਾਂ ਹੂੰ ਪੜ੍ਹਾਇਆ ਨਹੀਂ ਤੈਨੂੰ, ਲੱਛਣ ਨਹੀਂ ਤੇਰੇ, ਢਿੱਡ ਦੁਖਣ ਲੱਗ ਜਾਂਦਾ ਸੀ, ਕਹਿੰਦਾ ਸੌ ਬਹਾਨੇ ਮਾਰਦਾ ਸੀ ਤੂੰ।
ਪੜਾਇਆ ਨਹੀਂ, ਪੜ੍ਹਿਆ ਕਿਉਂ ਨਹੀਂ ਮੈਂ? ਮੇਰੀ ਗੱਲ ਸੁਣ, ਜਿੱਦਾਂ ਦੀ ਮੈਂ ਕਬੀਲਦਾਰੀ ਸਾਂਭੀ ਆ ਨਾ, ਚਾਹੇ ਮੈਂ ਅਨਪੜ੍ਹ ਆਂਗਾ, ਕੁੜੀਆਂ ਦੇ ਵਿਆਹ ਕਰਤੇ, ਜਿਹੜਾ ਕਰਜ਼ਾ ਸੀ ਉਹ ਲਾਤਾ, ਦੁੱਗਣੀ ਆਪਣੇ ਫਸਲ ਹੁੰਦੀ ਆ।
ਹੂੰ
ਤੂੰ ਕਿਤੇ ਖੇਤ ਗੇੜਾ ਮਾਰਿਆ? ਤਿੰਨ ਮਹੀਨਿਆਂ ਬਾਅਦ ਤੂੰ ਆਇਆ, ਸੱਤ ਸੌ ਤੇਰਾ ਟਾਈਮ ਨਹੀਂ ਲੱਗਦਾ, ਸਾਰਾ ਦਿਨ ਤਾਂ ਕੁੱਟੀ ਜਾਂਦਾ ਉੱਥੇ। ਇਹ ਕਾਕਾ ਜੀ ਇਹ ਆ ਗਿਆ ਅੱਜ ਚੱਕ ਕੇ ਮੂੰਹ ਇੱਧਰ ਨੂੰ।
ਉਹ ਨਹੀਂ ਉਹ ਨਹੀਂ
ਜੇ ਆਉਂਦਾਗਾ ਤਾਂ ਤੂੰ ਡੱਕਰੀ ਜਾਂਦਾ ਉਹਨੂੰ।
ਉਹ ਫਿਰ ਮੈਂ ਤਾਂ ਕਹਿਣੀ ਆ, ਫਿਰ ਬੰਦੇ ਦਾ ਦਿਮਾਗ ਭੜਕ ਜਾਂਦਾ ਹੁੰਦਾ, ਤੈਨੂੰ ਪਤਾ ਤਾਂ ਹੈਗਾ ਤੈਨੂੰ।
ਤੂੰ ਭੜਕਾਉਣਾਗਾ, ਭੜਕ ਕਿਉਂ ਜਾਂਦਾ ਹੁੰਦਾਗਾ?
ਕਿਉਂ?
ਅੱਗੇ ਤੂੰ ਕਿਵੇਂ ਖੇਤ ਆ ਗਿਆ?
ਮੈਂ ਕਹਿਣੀ ਆ,
ਤੈਨੂੰ ਉਹਨੂੰ ਬਾਣ ਕੀ ਦੱਸੇਗਾ, ਤੈਨੂੰ ਤਾਂ ਆਪ ਨਹੀਂ ਪਤਾਗਾ ਕਿੰਨਾ ਠੇਕੇ ਤੇ ਲੈ, ਕਿੰਨਾ ਆਪਦਾਗਾ।
ਓਏ ਮੈਂ ਫਿਰ ਮੈਂ ਧਿਆਨ ਹੀ ਨਹੀਂ ਦਿੱਤਾ ਇਹ ਚੀਜ਼ਾਂ 'ਚ, ਮੈਂ ਹੈਗਾ ਤਾਂ ਹੈਗਾ ਤੂੰ।
ਸਰ ਸਰਦਾਗਾ, ਧਿਆਨ ਦੇਣ ਦੀ ਕੀ ਲੋੜ ਆ? ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਇਹਦਾ ਕਰਦੇ ਰਿਸ਼ਤਾ ਕਿਸੇ ਨੂੰ ਕਹਿ ਕਹਾ ਕੇ ਹੁਣ ਹੋ ਜਾਊਗਾ, ਰਹਿਣ ਦੇ।
ਉਹ ਚੱਲ ਯਾਰ,
ਜਿਵੇਂ ਸੁੱਕਦਾ ਜਾਂਦਾ ਨਾ, ਮੈਨੂੰ ਲੱਗਦਾ ਕੱਲ ਨੂੰ ਦੇਖਣਾ ਹੀ ਮੁੜ ਜਾ ਕਰਨਗੇ।
ਉਹ ਨਹੀਂ ਵਧੀਆ ਵਾਹਣ ਆਉਂਦਾ ਆਪਾਂ ਨੂੰ ਯਾਰ, ਐ ਕਿਵੇਂ ਮੁੜ ਜਾਣਗੇ?
ਓਏ ਵਾਹਣ ਤਾਂ ਆਉਂਦਾਗਾ, ਇਹਦੇ ਵੀ ਲੱਕ ਦੇਖ ਲੈ, ਸ਼ਿਕਾਰੀ ਕੁੱਤੀ ਵਰਗਾ ਹੋਇਆ ਪਿਆ, ਮਰੀ ਜਾਣਾਗਾ।
ਉਹ ਨਹੀਂ ਨਹੀਂ, ਮੈਂ ਘਿਓ ਲਾਉਣਾ ਇਹਦੇ ਵਾਸਤੇ।
ਚੱਲ ਗੱਲ ਕਰ ਲੈ, ਰਲਾਉਣਾ ਘਿਓ।
ਹਾਂ ਮਾਰਦਾ ਗੱਲਾਂ ਤੂੰ, ਦੇਖੀ ਸਹੀ, ਛੇ ਮਹੀਨਿਆਂ 'ਚ ਪੂਰਾ ਐਂ ਡੋਲਾ ਹੋ ਜੂ ਬੱਤੀ ਇੰਚ ਦਾ ਇਹਦਾ।
ਹੂੰ।
ਮੈਂ ਜਾਣਦਾ ਨਾਲੇ ਤੇਰੇ ਡੌਲੇ ਨਾਲ ਇਹਨੂੰ।
ਹਾਂ ਪੁੱਤ ਚੱਲ
ਜਾ ਵੜੋ, ਜਾ ਵੜੋ।
ਨਾ ਨਾ, ਕੋਈ ਆ ਜਾ।
ਓਏ, ਅੱਜ ਦੇਸੀ ਘਿਓ ਦਾ ਪੀਪਾ ਚਕਾ ਕੇ ਲਿਆਵਾਂ ਤੈਨੂੰ।
ਇਹਨੂੰ ਕਿਤੇ।
ਆਹੋ, ਜਾਪਾ
ਹਾਂ
ਹਾਂ,
ਹੋਇਆ ਨਾ ਰਲਾਉਣ ਨੂੰ ਘਿਓ ਇਹਨੂੰ।
ਆ ਜਾ, ਇਹਦਾ ਹੀ ਮਾਰੀ ਜਾਂਦਾ ਗੱਲਾਂ, ਲਾ ਜ਼ੋਰ ਪੁੱਤ।
ਇਹ ਤਾਂ ਊਂ ਮਾਰੀ ਜਾਣਾ। ਲਾਉਣਾ ਗਾ, ਦਮ ਚੜ ਗਿਆ ਬਾਪੂ ਮੇਰਾ ਤਾਂ।
ਉਹ ਪੀਪਾ ਤਾਂ ਤੂੰ ਘਿਓ ਦਾ ਖਾ ਗਿਆ ਓਏ।
ਉਹ ਬਾਪੂ ਦੀਆਂ ਟੱਟੀਆਂ ਲੱਗ ਗਈਆਂ ਸੀ, ਉਹ ਕਿੱਥੇ ਆਜਮ ਆ ਗਿਆ ਮੇਰੇ।
ਉਹ ਕੰਜਰ ਦਾ ਸੋਤੋਂ ਖਾਦਾ ਵੀ ਨਹੀਂ ਜਾਂਦਾ ਅੱਜ ਦੇ ਟਾਈਮ 'ਚ।
ਲਾ ਧੱਕਾ ਲਾ ਬਾਪੂ,
ਅਸੀਂ ਪੀਪਾ ਪੀਪਾ ਉਹੀ ਖਾ ਜਾਂਦੇ ਸੀ।
ਲਾ ਬਾਪੂ
ਆ ਤੂੰ ਬੈਠ, ਮੈਨੂੰ ਚਲਾਉਣ ਦੇ, ਫੇਰ ਵੀ ਪੁਰਾਣੀ ਖੁਰਾਕ ਖਾਧੀ ਵੇ ਮੇਰੀ,
ਲਾ ਬਾਪੂ। ਇਹ ਕੀ ਗੱਲ, ਮੇਰਾ ਦਮ ਚੜ ਜਾਂਦਾ।
ਚੜ੍ਹ ਨਹੀਂ ਜਾਂਦਾ ਮਾਂ।
ਉਹ ਲੈਗਾਮੈਂਟ ਡਾਊਨ ਹੋ ਜਾਂਦੇ ਮੇਰੇ ਤਾਂ।
ਚਲੋ ਓਏ ਪੁੱਤ, ਮੇਰਾ ਵੀ ਦਮ ਚੜਾਤਾ ਤੂੰ ਤਾਂ।
ਕਿਉਂ ਬਾਪੂ, ਉਹ ਤਾਂ ਕਹਿੰਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਮੰਗੀਆਂ, ਹੁਣ ਚਲਾ ਇਹਨੂੰ।
ਉਹ ਖ- ਉਹ ਖੁਰਾਕ ਦਾ ਖਾਧੀ ਸੀ, ਉਹ ਜਿਹੜੀ ਹੱਥ ਨੇ ਨਹੀਂ ਪੀਂਦੇ ਬੋਤਲ, ਉਹਨੇ ਮੇਲ ਨਹੀਂ ਹੁੰਦਾ ਫਿਰ ਖੁਰਾਕ ਦਾ।
ਹਾਂ ਲੈ, ਉਹ ਤਾਂ ਕਹਿੰਦਾ ਖੁਰਾਕਾਂ ਖਾਧੀਆਂ ਮੈਂ ਪੁਰਾਣੀਆਂ।
ਉਹ ਖੁਰਾਕ ਤਾਂ ਫਿਰ ਖਾਧੀ ਆ ਜਦੋਂ ਖਾਧੀ ਐ, ਤੇਰੇ ਵਾਂਗੂ ਤਾਂ ਨਹੀਂ ਆਏ, ਕਰਮ ਨਹੀਂ ਤੋਰਿਆ, ਚੜ ਗਿਆ ਦਮ ਮੇਰਾ।
ਉਹ।
ਆ ਕਿਵੇਂ ਅੱਜ ਖੇਤ ਆਈ ਜਾਂਦੇ ਨੇ? ਉਹਦੇ ਵੀ ਖੇਤ ਆ ਗਏ ਇਹ। ਓਏ ਕੀ ਪਤਾ ਕਹਿੰਦੇ ਹੁਣ ਕੱਲਾ ਔਖਾ ਹੁੰਦਾ, ਕੰਮ ਕਰਾ ਦਈਏ ਇਹਦੇ ਨਾਲ। ਚੱਲ ਆ ਜਾਣ ਦੇ। ਚੱਲ ਖੇਤ ਆਉਣ ਲੱਗ ਗਏ ਇੰਨੇ ਨਾਲ, ਹੱਸਦੇ ਜਿਹੇ ਆਉਂਦੇ ਆ।
ਕਿਵੇਂ ਖੇਤ ਨਾਲ ਬਾਹਲਾ ਹੀ ਮੋਹ ਪੈ ਗਿਆ ਲੱਗਦਾ ਹਨਾ? ਉਦੇ ਵੀ ਆਏ ਸੀ, ਅੱਜ ਫੇਰ ਕਿ ਮੇਰੇ ਤੇ ਤਰਸ ਆ ਗਿਆ ਵੀ ਕੰਮ ਕਰਾ ਦਿਆਂਗੇ।
ਉਹ ਕਾਹਨੂੰ? ਉਹ ਨਹੀਂ ਨਹੀਂ, ਉਹ ਤਾਂ ਵਿਚੋਲੇ ਨਾਲ ਗੱਲ ਹੋਈ ਸੀ, ਇਹ ਰਿਸ਼ਤੇ ਵਾਸਤੇ ਦਿਖਾਉਣਾ ਹੈ।
ਤੇ ਫਿਰ ਖੇਤ ਕੀ ਕਰਨਾ ਤੁਸੀਂ?
ਖੇਤ ਨੂੰ ਬਾਹਣ ਬੂਣ ਦਿਖਾ ਕੇ ਇੱਥੇ ਦਿਖਾ ਦਾਂਗੇ। ਉਹ ਪਿੰਡ 'ਚ ਤਾਂ ਕੋਈ ਆਏ ਆ ਵੀ ਇਹਨੂੰ ਦੇਖਣਾ ਕਿ ਕੋਈ ਭਾਨੀ ਨਾ ਮਾਰ ਦੇ। ਮੈਂ ਕਿਹਾ ਖੇਤ ਖੇਤ ਕੰਮ ਨਿਬੇੜ ਦਾਂਗੇ।
ਆਹੋ, ਇਹ ਤਾਂ ਗੱਲ ਖਰ ਤੇਰੀ ਸਹੀ ਹੈ। ਚੱਲ ਜੇ ਵਧੀਆ ਹੋ ਜੇ, ਤੁਹਾਡੇ ਨਖਰੇ ਵੀ ਲੋਟ ਆ ਜਾਣਗੇ।
ਉਹ ਨਹੀਂ, ਚਲੋ ਆ ਜਾ।
ਮੇਰੇ ਘਰਾਂ ਵਾਲੀ ਰੋਟੀ ਬਣਾਉਂਦੀ ਆ, ਉਹ ਤਾਂ ਸੌ ਸੌ ਨਖਰੇ ਕਰਦਾ ਤੂੰ।
ਕਾਹਨੂੰ ਕਰਦਾ,
ਉਹ ਚੰਗ
ਕਾਹਨੂੰ ਕਾਹਨੂੰ ਕਰਦੇ ਬਾਪੂ ਨਾ ਕੋਈ ਊਂ ਕਹੀ ਜਾਂਦਾ।
ਨਾਲੇ ਇਹ ਉਹਦੀਆਂ ਪੱਕੀਆਂ ਖਾ ਲਿਓ
ਆ ਜਾ,
ਚੱਲ ਚੱਲ ਬਾਪੂ ਚੱਲ ਗਏ।
ਗੋਲ ਰੋਟੀਆਂ। ਚੰਗਾ, ਇੱਥੇ ਹੀ ਆਉਂਦਾ ਵਿਚੋਲਾ?
ਇੱਥੇ ਹੀ ਆਊਗਾ ਉਹ।
ਚੱਲ ਆ ਜਾ।
ਉਹ ਫਿਰਦੇ ਤਾਂ ਖੇਤ ਹੀ ਆ ਯਾਰ, ਆ ਗਿਆ ਮਨ ਲੱਗਦਾ ਹਨਾ। ਚੱਲ ਚੱਲਦੇ ਆ, ਕਰਦੇ ਆ ਗੱਲਬਾਤ, ਕੀ ਪਤਾ ਮੁੰਦਰੀ ਦਾ ਹੱਲ ਹੋਈ ਜਾਵੇ।
ਬਾਪੂ।
ਵਿਚੋਲਾ ਆਉਂਦੇ ਹੀ ਹੋਣਾ ਤੇ ਉਹਦੀ ਉਨੀ ਕੁ ਗੱਲ ਹੀ ਦਾ ਜਵਾਬ ਦੇਈ ਜਿੰਨੀ ਕੁ ਤੈਨੂੰ ਪੁੱਛੇ।
ਹਾਂ ਹਾਂ, ਨਾ ਨਾ ਕੋਈ ਨਹੀਂ, ਮੈਂ ਕਹੂੰਗਾ ਸਾਡੇ ਵੱਡੇ ਨੂੰ ਪੁੱਛ ਲਾ, ਮੈਨੂੰ ਤਾਂ ਪਤਾ ਨਹੀਂ ਜ਼ਮੀਨ ਬਾਰੇ।
ਹਾਂ,
ਹੋਰ ਬਾਈ ਸਿਆਂ ਠੀਕ ਹੈ?
ਵਧੀਆ ਜੀ ਤੁਸੀਂ। ਤੇ ਆਹ ਮੁੰਡਾ ਆਪਣਾ, ਹਾਂ, ਇਹਦਾ ਕਰਨਾ ਰਿਸ਼ਤਾ ਆਪਾਂ।
ਅੱਛਾ, ਇਹ ਮੁੰਡਾ ਹੈ, ਠੀਕ ਹੈ। ਤੇ ਬਾਣ ਬੂਣ ਕਿਵੇਂ ਆ ਫਿਰ ਆਪਣੇ ਕੋਲੇ?
ਉਹ ਬਾਹਣ ਯਾਰ ਵੱਡਾ ਹੁੰਦਾ, ਉਹਨੂੰ ਬੋਲ ਮਾਰ ਦਾਂਗਾ, ਉਹ ਦੱਸ ਦੂਗਾ ਕਿ ਮੈਂ ਵੀ ਤੈਨੂੰ ਪਤਾ ਖੇਤ ਖੁਦ ਘੱਟ ਹੀ ਆਉਣਾਗਾ।
ਅੱਛਾ, ਤੁਸੀਂ ਆਉਂਦੇ ਨਹੀਂ ਖੇਤ, ਵੱਡਾ ਹੀ ਆਉਂਦਾ ਹੈ।
ਹਾਂ, ਉਹ ਵੱਡਿਆ ਆ ਗਿਆ ਲੈ।
ਹੋਰ ਕੀ ਹਾਲ ਆ ਬਾਈ, ਠੀਕ ਹੋ?
ਹੋਰ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਜੀ, ਵਧੀਆ।
ਦੱਸੀ ਵਾਹਣ ਦਾ ਆਪਾਂ ਨੂੰ ਕਿੰਨਾ ਕੁ ਆਉਂਦਾ, ਕੀ ਹਿਸਾਬ ਕਿਤਾਬ।
ਤੁਹਾਨੂੰ ਤਾਂ ਪਤਾ ਨਹੀਂ ਹਨਾ, ਪਰ
ਉਹ ਮੈਂ ਤੈਨੂੰ ਪਤਾ ਹੀ ਆ ਫਿਰ,
ਹਾਂ ਪਿੰਡ ਦੀ ਚੌਧਰ ਮੁੱਕੇ ਦਾ ਫੇਰ ਹੀ ਦੱਸੋ ਬਾਣ।
ਨਾ ਤੂੰ ਘਰ ਦਾ ਮੇਨ ਬੰਦਾ ਬਾਈ ਯਾਰ, ਤੈਨੂੰ ਬਾਣ ਦਾ ਹੀ ਨਹੀਂ ਪਤਾ।
ਉਹ ਮੈਂ ਉਦੋਂ ਬਾਅਦ ਆਈ ਨਹੀਂ,
ਮੇਰੀ ਗੱਲ ਸੁਣ, ਤੜਕੇ ਪੀ ਕੇ ਕੌਲਾ ਚਾਹ ਦਾ ਸੱਥ ਜਾ ਵੜਦਾ, ਦੁਪਹਿਰੇ ਫੇਰ ਆਉਂਦਾ ਰੋਟੀ ਪਾਣੀ ਖਾ ਕੇ ਪੀ ਕੇ ਚਾਹ, ਮੁੜ ਕੇ ਫੇਰ ਜਾ ਵੜਦੇ ਆ।
ਅੱਛਾ,
ਹੱਥ ਨੇ ਦਾਰੂ ਡੱਫ ਲੈਣੀ ਆਪਾਂ, ਕਾਕਾ ਜੀ ਮੋਬਾਈਲ ਚੋਂ ਨਿਕਲਦੇ ਜਾਂ ਲੋਕਾਂ ਦੇ ਵਿਆਹ ਨਹੀਂ ਲੋਟ ਆਉਂਦੇ ਕਿਤੇ।
ਨਾ ਮੁੰਡੇ ਮੁੰਡੇ ਨੂੰ ਕੋਈ ਨਸ਼ਾ ਪੱਤਾ
ਮਸਾਂ ਪਤਾ ਤਾਂ ਬਸ
ਜਮੀ ਨਹੀਂ ਕਰਦਾ ਉਹ ਤਾਂ, ਜਮੀ ਨਹੀਂ ਕਰਦਾ
ਹੈ? ਸੱਚ ਦੱਸ ਦਿਓ ਮੈਨੂੰ।
ਤੈਨੂੰ ਮੈਂ ਦੱਸਦਾ ਸੱਚ, ਮਾੜਾ ਮੋਟਾ ਸੂਸਾ ਪਤਾ ਕਰਦਾ ਇਹ ਪੈਗ ਸ਼ੈਗ ਦਾ, ਉਹ ਮੈਨੂੰ
ਉਹ, ਜਮਾ ਸੱਚ ਆ।
ਠੀਕ ਹੈ,
ਪਤਾ ਜਿੰਨਾ ਕੁ। ਆਪਾਂ ਝੂਠ ਨਹੀਂ ਮਾਰਦੇ, ਕੱਲ੍ਹ ਨੂੰ ਗੱਲ ਦੇਣੀ ਆ ਜਾਂਦੀ ਹੈ।
ਚਲ ਉਹ ਤਾਂ ਚਲਾ ਲਾਂਗੇ, ਕੋਈ ਨਹੀਂ।
ਠੀਕ ਹੈ, ਬਾਕੀ ਤੁਹਾਡਾ ਕੰਮ ਆ, ਤੈਨੂੰ ਪਤਾ ਵੀ ਕਿਵੇਂ ਗੱਲ ਕਰਨੀ
ਇੰਨਾ ਕੁ ਤਾਂ ਚੱਲੀ ਜਾਂਦਾ ਉਹ ਤਾਂ
ਆ ਨਾ ਨਾ ਉਹ ਤਾਂ ਮੈਂ ਕਰ ਦੂੰ ਫਿਰ, ਆਪਣਾ ਰੱਖਿਓ ਧਿਆਨ ਆਪਣਾ ਵੀ
ਆ।
ਪੂਰਾ।
ਉਹ ਤਾਂ
ਕੋਈ
ਫਿਰ ਸਾਂਪ ਸੂਪ
ਰੱਖ
ਨਾ ਕੋਈ ਨਾ, ਤੂੰ
ਦਾ
ਉਹ
ਪੂਰਾ ਧਿਆਨ ਤੇਰਾ
ਹੈਂ।
ਉਹ ਤਾਂ ਰੱਖਾਂਗੇ।
ਹਾਂ
ਸਾਂਪ ਦਾ ਕਰ ਦਾਂਗੇ ਤੇਰਾ।
ਵਾਹਣ ਆਉਂਦੇ ਆ ਤਿੰਨ ਕਿੱਲੇ, ਠੀਕ ਹੈ, ਕਾਗਜ਼ ਪੱਤਰ ਤੈਨੂੰ ਦੇ ਦਿਆਂਗੇ ਸਾਰਾ ਕਢਾ ਕੇ, ਉਹਦੀ ਤਸੱਲੀ ਕਰ ਲਿਆ ਅਗਲਾ।
ਠੀਕ ਹੈ, ਨਾ ਨਾ ਕੋਈ ਨਾ। ਹਾਂ ਹਾਂ ਹਾਂ।
ਅਤੇ ਬਾਕੀ ਬਈ
ਤੇ ਪੜ੍ਹਿਆ ਲਿਖਿਆ ਕਿੰਨਾ ਮੁੰਡਾ ਆਪਣਾ?
ਇਹ ਇਹ ਬੀਏ ਬੂਏ ਕਰਦਾ, ਕਹਿੰਦਾ ਹੁੰਦਾ ਮੈਂ ਬੀਏ ਬੂਏ ਕਰਦਾ
ਪੜ੍ਹੀ ਜਾਂਦਾ ਇਹ,
ਅੱਛਾ, ਬੀਏ ਕਰਦਾ ਹੈ,
ਇਹ। ਹਾਂ।
ਵੀ ਇਹ ਕਰਦੇ
ਬਾਕੀ ਧਿਆਨ 'ਚ ਹੀ ਆ ਤੁਹਾਡੇ ਸਾਰੀ ਗੱਲਬਾਤ,
ਠੀਕ ਹੈ। ਹਾਂ ਦੇਖੀ ਜਾਂਦਾ ਮੈਂ।
ਹੂੰ
ਨਹੀਂ ਮੁੰਡਾ ਮੁੰਡਾ ਤਾਂ ਠੀਕ ਆ, ਵਧੀਆ ਮੁੰਡਾ ਤਾਂ ਤੁਹਾਡਾ, ਲੰਬਾ ਲੰਜਾ ਊਂ ਵੀ ਸੋਹਣਾ ਹਨਾ।
ਮਿਲਦਾ ਰਹਿੰਦਾ ਤੁਹਾਨੂੰ।
ਹੂੰ
ਆਹੋ, ਬਥੇਰੀਆਂ ਫੇਰਨ ਲੱਭਣੀਆਂ ਲਾਉਂਦਾ, ਰੰਗ ਤਾਂ ਉਹੋ ਜਿਹਾ ਹੀ ਹੈ।
ਹੂੰ
ਉਹ ਨਹੀਂ ਵਿਚੋਲਿਆ, ਹੀਰਾ ਮੁੰਡਾ ਮੇਰਾ।
ਹਾਂ, ਇਹੀ ਆ ਇਕੱਲੇ ਪਿੰਡ 'ਚ ਆਪਣੇ ਹੀਰਾ ਤੇਰਾ।
ਉਹ ਮੈਂ ਦੇਖੀ ਜਾਂਦਾ, ਹੀਰਾ ਬਹੁਤ ਵਧੀਆ, ਬਹੁਤ ਸੋਹਣਾ। ਹੂੰ
ਕਿਉਂ?
ਤਿੰਨ ਵਾਰ ਤਾਂ ਲੋਰ ਤਾਹਾਂ ਕਰ ਲਈ ਵਿਚੋਲੇ ਦੇ ਖੜੇ ਖੜੇ।
ਉਹ ਤੈਨੂੰ ਕੀ ਪਤਾ ਇਹਦਾ ਪੜਦਾ ਪਤਾ ਕਿੰਨਾ ਗਾ, ਰਾਤ ਨੂੰ ਰਾਤ ਰਾਤ ਤੱਕ ਪੜਦਾ, ਸਾਰੀ ਰਾਤ ਲੰਘ ਜਾਂਦੀ ਆ।
ਆਹੋ ਮੈਨੂੰ ਪਤਾ, ਐਨਕ ਲੱਗ ਗਈ ਤਾਂ ਹੀ ਤਾਂ ਇਹਦੇ
ਹਾਂ, ਐਨਕ ਤਾਂ ਲੱਗੀ, ਤੂੰ ਤਾਂ
ਚੱਲ ਮੇਰੀ ਗੱਲ ਸੁਣੋ
ਆਹ ਮਾਰਦਾ
ਪੜਿਆ ਨਹੀਂ ਯਾਰ,
ਯਾਰ, ਕੋਈ
ਮੈਂ।
ਮਾਰਦਾ ਗੱਲਾਂ।
ਗੱਲ ਨਹੀਂ, ਤੁਸੀਂ ਆਪਦਾ ਬਾਅਦ ਚ ਲੜ ਲਓ ਜਿਹੜਾ ਲੜਨਾ ਯਾਰ। ਮੇਰੀ ਗੱਲ ਸੁਣੋ, ਕੋਈ ਨਾ ਮੈਂ ਦੇਖ ਲੂੰਗਾ, ਕਰਾਂਗੇ ਤਾਂ ਜ਼ਰੂਰ ਕੋਸ਼ਿਸ਼।
ਹੂੰ
ਠੀਕ ਹੈ, ਇਹਦੇ ਵਰਗਾ ਹੀ ਕੋਈ ਲਿਆ ਦਾਂਗੇ ਕੋਈ ਭਾਲ ਕੇ ਕੋਈ ਨਾ।
ਵਧੀਆ ਕਰਾ ਦੀ ਰਿਸ਼ਤਾ।
ਵਿੰਗੀ ਟੇਢੀ ਜਿਵੇਂ ਹੁੰਦਾ ਹੋਇਆ
ਨਹੀਂ ਮੇਰਾ ਮੁੰਡਾ ਮਾੜਾ ਕਿਸੇ ਪਾਸੋਂ ਯਾਰ?
ਹਾਂ, ਨਹੀਂ ਨਹੀਂ, ਮੈਂ ਮਾੜਾ ਕਦੋਂ ਕਿਹਾ ਜੀ?
ਕਰਦੇ।
ਪਤਾ ਕੀ ਆਖਿਆ ਤੂੰ ਬੱਚੀ ਬੁੱਚੀ ਜੀ ਕੀ ਕਹਿੰਦਾ ਸੀ ਤੂੰ?
ਓਏ ਕੋਈ ਨਾ ਗਰਮ ਨਾ ਹੋ, ਉਹਦੇ ਕਹਿਣ ਦਾ ਭਾਵ ਮੈਂ ਸਮਝ ਗਿਆ।
ਓਏ ਮੈਂ ਰਿਸ਼ਤਾ ਮੈਂ ਕੋਈ ਨਹੀਂ, ਸਾਨੂੰ ਪਤਾ ਹੈ, ਅਸੀਂ ਬਥੇਰੇ ਕਰਾਉਣੇ ਆ, ਕੋਈ ਨਹੀਂ ਆਪੇ ਕਰ ਕਰਾ ਦਾਂਗੇ, ਬਾਅਦ ਚ ਦੇਖਾਂਗੇ ਕੀ ਹੁੰਦਾ।
ਅੱਛਾ ਠੀਕ ਆ।
ਹੁਣ ਅਗਲੇ ਦਾ ਮਾਣ ਤਾਣ ਪੂਰਾ ਕਰਦੀ।
ਹੋਰ ਆ ਮਾਣ ਤਾਣ ਕਨੀ ਹੋਣਾ ਕੱਚ ਰਹੇ ਹਨਾ।
ਨਹੀਂ ਮਾਣ ਤਾਣ ਕਰਾਂਗੇ ਪੂਰਾ, ਮਾਣ ਤਾਣ ਤੈਨੂੰ ਕਰ ਦੂੰਗਾ।
ਹਾਂ, ਕੋਈ ਨਹੀਂ ਕਰਾ ਦਾਂਗੇ, ਕੋਈ ਗੱਲ ਨਹੀਂ ਫਿਰ ਬਾਈ ਸਿਆਂ ਹੈਂ।
ਬੈਠੋ ਆਪਾਂ ਚਾਹ ਚੂਹ ਬਣਾਉਣੇ ਆ।
ਠੀਕ ਆ,
ਨਾ ਨਾ, ਚਾਹ ਤਾਂ ਨਹੀਂ ਪੀਣੀ, ਮੈਂ ਉਧਰ ਗਾਹਾਂ ਵੀ ਜਾਣਾ, ਉਧਰ ਵੀ ਇੱਕ ਰਿਸ਼ਤੇ ਦੱਸੀ ਪਈ ਆ।
ਹੁਣ ਜੇ
ਕੋਈ ਨਾ ਹੋਰ ਖਵਾ ਪਿਆ ਦਿੰਦੇ।
ਘਰੇ ਹੁੰਦਾ ਤੈਨੂੰ ਕੁਛ ਖਵਾ ਦਿੰਦੇ, ਖੇਤ ਗੇੜਾ ਮਾਰਿਆ ਇੱਥੇ ਹੁਣ।
ਉਹ ਇਹ ਕਹਿੰਦਾ ਖੇਤ ਆ ਜੀ, ਮੈਂ ਫਿਰ ਮੈਂ ਕਿਹਾ ਚੱਲ ਮੈਂ ਖੇਤ ਹੀ ਜਾ ਆਉਣਾ ਯਾਰ। ਮੈਂ ਕਿਹਾ ਨਾ ਨਾ, ਚਾਹ ਤਾਂ ਬਸ ਯਾਰ ਹੈਂ।
ਹੁਣ ਚਾਹ ਚੂਹ ਪੀਣੀ ਨਹੀਂ?
ਮਾਰ ਲਈ ਛੇਤੀ ਕਿਹੜਾ,
ਆ ਕੋਈ ਨਾ, ਬਸ ਮੈਂ ਆਪਾਂ ਆ ਗਿਆ ਸੁਨੇਹਾ ਲੈ ਕੇ ਮੈਂ, ਕੋਈ ਨਹੀਂ
ਚਲੋ ਠੀਕ ਹੈ ਜੀ, ਲਾ ਦਿਓ ਤਣ ਪੱਤਨ ਗੱਲ ਫਿਰ।
ਬਸ ਛੇਤੀ ਕਰ ਦੂੰ।
ਲਾ ਦਾਂਗੇ ਲਾ ਦਾਂਗੇ ਬਾਈ ਯਾਰ, ਪਰਵਾਹ ਹੀ ਨਾ ਕਰ ਤੂੰ, ਆਹੀ ਕੰਮ ਆ ਆਪਣਾ ਹੈਂ।
ਠੀਕ ਹੈ,
ਠੀਕ ਹੈ ਚੰਗਾ।
ਚੰਗਾ ਬਾਈ, ਚੰਗਾ ਸਿਰਾ, ਕੋਈ
ਚੰਗਾ। ਮੈਂ ਵੀ ਰੇਹ ਛੱਡ
ਠੀਕ ਹੈ ਜੀ,
ਗੱਲ ਨਹੀਂ।
ਲਾਂ, ਮੁੜ ਜਾਓ ਤੁਸੀਂ ਤਾਂ ਥੱਕ ਗਏ
ਠੀਕ ਆ, ਧਿਆਨ ਰੱਖਿਓ ਜੀ ਮਾੜਾ ਜਿਹਾ।
ਓਏ ਨਹੀਂ ਮੈਂ ਮਾੜਾ ਮੋਟਾ ਵਾਹਣ ਦਿਖਾ ਦਾਂ।
ਹੋਵੋਗੇ ਖੇਤ ਆਉਂਦੇ ਆਉਂਦੇ ਸਾਈਕਲ ਤੇ। ਨਹੀਂ ਨਹੀਂ ਕੋਈ ਨਾ, ਕੀ ਲੋੜ ਆ ਦਿਖਾਉਣ ਦੀ ਬਾਣ, ਪਤਾ ਤਾਂ ਹੀ ਨਹੀਂ ਕਿਸੇ ਦੇ ਹੋਰ ਨਾ ਵੜ ਜਾਓ, ਅਗਲਾ ਕੁੱਤੇ ਪਾ ਦੂ ਮਗਰ, ਜਾ ਵੜੋ।
ਆ ਜਾ ਯਾਰ, ਇਹ ਨਹੀਂ ਉਹ ਕਰਦਾ, ਆਪਾਂ ਨੂੰ ਖੇਤ ਨਹੀਂ ਜਰਦਾ ਇਹ।
ਆਪਾਂ ਨੂੰ ਜਮੇ ਨੀ ਖੇਤ ਜਰਦਾ, ਊਂ ਹੀ ਲਾਈ ਜਾਂਦਾ।
ਆ ਜਰਦਾ ਨਹੀਂ।
ਹੋਰ ਬਾਈ ਸਿਆਂ,
ਵਧੀਆ। ਕਿਵੇਂ ਗੇੜਾ ਮਾਰਿਆ ਅੱਜ?
ਗੇੜਾ ਮਾਰਿਆ ਮੈਂ, ਮੈਂ ਕਿਹਾ ਤਿਆਰੀ ਤੁਰੀ ਕਰ ਲਈ ਵਿਆਹ ਦੀ।
ਉਹ ਇਸ ਤਾਂ ਪੂਰੀ ਤਿਆਰੀ ਆ, ਮੁੰਡੇ ਵਾਲਿਆਂ ਨੇ ਕਾਹਦੀ ਤਿਆਰੀ ਕਰਨੀ ਹੁੰਦੀ ਆ।
ਆਹੋ, ਮੇਰੀ ਗੱਲ ਸੁਣ ਲਾ, ਪਿੰਡ ਚੋਂ ਭਾਨੀ ਮਾਰਤੀ ਕਿਸੇ ਨੇ, ਭਾਲਦਾ ਮੁੰਡੇ ਨੂੰ ਡੋਲਾ।
ਹਾਂ ਭਾਨੀ ਕਿਹਨੇ ਮਾਰਤੀ? ਆਪਾਂ ਤਾਂ ਪਿੰਡ 'ਚ ਦਿਖਾਈ ਨਹੀਂ ਰਿਸ਼ਤਾ, ਆਪਾਂ ਤਾਂ ਖੇਤ ਦਿਖਾਇਆ ਸੀ।
ਮੈਨੂੰ ਕੀ ਪਤਾ ਕਿਹਨੇ ਮਾਰਤੀ।
ਇਹ ਤਾਂ ਹੋ ਹੀ ਨਹੀਂ ਸਕਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਕਿਵੇਂ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ ਯਾਰ ਕਿਸੇ।
ਭਾਨੀ ਮਾਰਤੀ ਕਿਸੇ ਨੇ ਪਿੰਡ ਚੋਂ ਬਾਈ, ਇਹ ਕਹਿੰਦਾ ਰਿਸ਼ਤਾ ਕਰਾਓ।
ਤੂੰ ਮਾੜਾ ਜਿਹਾ ਨੂੰ ਸੱਦ ਉਰੇ।
ਉਰੇ ਆ ਖਾਲੀ ਪੁੱਤ ਓਏ, ਉਰੇ ਆ।
ਪਿੰਡ ਚੋਂ ਭਾਨੀ ਨਹੀਂ ਮਾਰੀ ਕਿਸੇ ਨੇ, ਤੂੰ
ਬੁਲਾ ਲਓ ਬੁਲਾ ਲਓ,
ਹੋਰ
ਹਾਂ ਬਾਪੂ, ਕੀ ਹੋ ਗਿਆ?
ਭੁਲੇਖੇ 'ਚ ਫਿਰਦਾਗਾ। ਉਹ ਕੁਰਸੀ ਲਿਆ ਬਈ ਉਰੇ, ਤੇਰੇ ਨਾਲ ਮੈਂ ਕਰਦਾ ਗੱਲ।
ਆ ਜਾਓ ਕਾਕਾ ਜੀ।
ਇੱਥੇ ਡਾਲਾ ਮਾੜੀ ਜਿਹੀ ਵਿਚੋਲੇ ਕੋਲੇ।
ਕੋਈ ਨਹੀਂ ਡਾਹ ਕੀ ਹੁੰਦਾ ਗੱਲ।
ਹਾਂ, ਜਮਾ ਇਹਦੇ ਨਾਲ ਜਲਾ ਕੇ ਬਹਿ ਜਾ, ਇੱਧਰ ਨੂੰ ਹੋ ਜਾ।
ਹਾਂ ਬਾਈ, ਇੱਧਰ ਨੇੜੇ ਹੀ ਹੋ ਜਾ ਮਾੜਾ ਜਿਹਾ ਮੇਰੇ, ਆ ਜਾ। ਹਾਂ
ਹਾਂ ਜੀ।
ਮੇਰੀ ਗੱਲ ਸੁਣ ਓਏ, ਕਿਤੇ ਚੋਰੀ ਦੇ ਪੁੱਤ ਵੀ ਗੱਭਰੂ ਹੋਏ ਆ, ਪਤਾ ਤਾਂ ਲੱਗ ਹੀ ਜਾਂਦਾ ਲੋਕਾਂ ਨੂੰ।
ਹੂੰ ਕਿਉਂ?
ਤੇ ਤੂੰ ਕਹਿਣਾ ਪਿੰਡ 'ਚੋਂ ਭਾਨੀ ਮਾਰਤੀ।
ਹਾਂ
ਪਿੰਡ 'ਚੋਂ ਭਾਨੀ ਕਿਸੇ ਨੇ ਨਹੀਂ ਮਾਰੀ ਗੀ, ਨਾ ਇਹ 'ਚ ਵਿਚੋਲੇ ਦਾ ਕਸੂਰ ਆ, ਨਾ ਪਿੰਡ ਵਾਲੇ ਨੂੰ ਮਾੜਾ ਕਹਿ ਤੂੰ।
ਨਾ ਹੋਰ ਭਾਨੀ ਕਿਹਨੇ ਮਾਰੀ ਆ ਫਿਰ?
ਜਦੋਂ ਕਿਸੇ ਦਾ ਵਿਆਹ ਆਉਂਦਾ ਰਿਸ਼ਤੇਦਾਰੀ 'ਚ ਜਾਂ ਪਿੰਡ 'ਚ, ਤੂੰ ਕੀ ਕਹਿਣਾ ਹੁੰਦਾ?
ਹਾਂ ਹੂੰ ਇਹ ਜਾਊਗਾ।
ਮੇਰਾ ਛੋਟਾ ਪੁੱਤ ਜਾਊਗਾ, ਇਹ ਪੜ੍ਹਿਆ ਲਿਖਿਆ, ਇਹਨੂੰ ਕੱਪੜੇ ਪਾਉਣ ਦਾ ਢੰਗ ਆ, ਤੂੰ ਤਾਂ ਅਨਪੜ੍ਹ ਆ, ਖੇਤੀ ਜੋਗਾ ਗਾ।
ਹੂੰ
ਮੇਰੀ ਸੁਣ ਲੈ ਗੱਲ, ਜਿੱਦੇ ਦੀ ਕਬੀਲਦਾਰੀ ਸਾਂਭੀ ਆ, ਨਾਲ ਤਾਂ ਕਰਿਆ ਵਿਆਹ ਕੁੜੀਆਂ ਦੇ, ਨਾਲੇ ਤਾਰਿਆ ਸਾਰਾ ਕਰਜ਼ਾ, ਨਾਲੇ ਹੁੰਦੀ ਆ ਫਸਲ ਵੱਧ, ਅਤੇ ਇਹ ਤੇਥੋਂ ਪੈਸੇ ਲੈ ਜਾਂਦਾ, ਤੂੰ ਮੁੜ ਕੇ ਖਾਨਾ ਮੇਰੀ ਜਾਨ ਵੀ ਪੈਸੇ ਪੈਸੇ।
ਹੂੰ ਹੂੰ ਕਰਿਆ ਤਾਰਿਆ ਹੁੰਦੀ ਆ, ਕੋਈ ਸ਼ੱਕ ਨਹੀਂ। ਹੂੰ
ਤੂੰ ਕਿਤੇ ਮਗਰ ਗਿਆ ਇਹਦੇ? ਨਹੀਂ ਗਿਆ।
ਨਾ ਪੁੱਤ ਮੈਂ ਤਾਂ ਨਹੀਂ ਗਿਆ।
ਵਿਆਹ ਤੈਨੂੰ ਇਕੱਲੇ ਨੂੰ ਭੇਜ ਦਿੰਦੇ ਹੈਗੇ। ਜਿਹੜਾ ਗੋਲ ਟੇਬਲ ਲੱਗਿਆ ਹੁੰਦਾ ਨਾ ਉੱਥੇ, ਉਹ ਟੇਬਲ ਦੇ ਉੱਤੇ ਜਿਹੜੀਆਂ ਵੀਹ ਬੋਤਲਾਂ ਪਈਆਂ ਹੁੰਦੀਆਂ ਦਾਰੂ ਵਾਲੀਆਂ, ਸਭ ਤੋਂ ਵੱਧ ਇਹੀ ਰੱਖਦਾ।
ਹੂੰ ਉਹ ਨਹੀਂ ਯਾਰ, ਤੂੰ ਐਵੇਂ ਹੀ ਲੱਗੀ ਜਾਂਦਾ ਉਹ ਤੇ ਯਾਰ।
ਮੇਰੀ ਪੂਰੀ ਮੇਰੀ ਪੂਰੀ ਗੱਲ ਸੁਣ ਲੈ, ਜਿਹੜਾ ਆਹ ਚੱਲਿਆ ਇੰਸਟਾ ਇੰਸਟਾਗ੍ਰਾਮ ਜਾਂ ਉਹ 'ਤੇ ਪਾਉਂਦੇ ਆ ਇਹ, ਆਹ ਵੀਡੀਓ ਹੁੰਦੀ ਆ, ਸਟੋਰੀਆਂ ਸਟਾਰੀਆਂ ਲਾਉਂਦੇ ਆ ਇਹ, ਐਂ ਜੇ ਮੂੰਹ ਕਰਕੇ ਐਨਕਾਂ ਲਾ ਕੇ।
ਮੇਰੇ ਕੋਲ ਤਾਂ ਫਿਰ ਆਈ ਨਹੀਂ।
ਉੱਥੋਂ ਉੱਥੋਂ ਪਤਾ ਲੱਗਿਆ ਕੁੜੀ ਵਾਲਿਆਂ ਨੂੰ। ਮੇਰੇ ਕੋਲੇ ਉੱਡਦੀ ਉੱਡਦੀ ਗੱਲ ਆ ਗਈ ਸੀ, ਮੈਂ ਤਾਂ ਨਹੀਂ ਘਰੇ ਗੱਲ ਕਰੀ, ਮੈਂ ਕਿਹਾ ਤੇਰੀਆਂ ਅੱਖਾਂ ਖੁੱਲ੍ਹ ਜਾਣਗੀਆਂ ਜਦੋਂ ਅਗਲੇ ਨੇ ਜਵਾਬ ਦਿੱਤਾ। ਜੇ ਮੈਂ ਗੱਲ ਕਰਦਾ ਤੁਸੀਂ ਮੇਰੇ ਮਗਰ ਪੈਣਾ ਸੀ ਵੀ ਇਹ ਜਾਣ ਕੇ ਕਰਦਾ, ਇਹਦਾ ਵਿਆਹ ਨਹੀਂ ਹੋਣ ਦਿੰਦਾ, ਤੁਸੀਂ ਮੇਰੇ 'ਤੇ ਯਕੀਨ ਨਹੀਂ ਕਰਨਾ ਸੀ।
ਅੱਛਾ।
ਹੁਣ ਦੱਸ।
ਉਹ ਨਹੀਂ, ਕਿਉਂ ਓਏ?
ਦੇ ਪੈਸੇ, ਦੇ ਪੈਸੇ ਨੂੰ ਹੋਰ ਇਹ ਕਿਵੇਂ ਮੰਨੂਗਾ?
ਨਾ ਬਾਪੂ, ਉਹ ਮੈਂ ਕਿਤੇ ਪਾਉਂ।
ਮੈਂ ਤੇਰੇ ਕੋਲੇ
ਤੂੰ
ਉਹ ਤਾਂ ਕਦੇ ਕਦੇ ਬੀਅਰ ਦੀ ਮਾੜੀ
ਇੱਕ ਗੱਲ ਹੋਰ ਸੁਣ,
ਐਕਸ਼ਨ ਤਾਂ ਜਰਦੇ ਵਾਲੇ ਕਰੀ ਜਾਂਦਾ।
ਭਾਰ ਜਾ ਵਧਾਉਣ ਵਾਸਤੇ ਕਦੇ ਕਦੇ ਪੀ ਲੈਂਦੇ ਆ।
ਹਾਂ ਇੱਕ ਇੱਧਰ ਗੱਲ ਹੋਰ ਸੁਣ, ਤੇਰੇ ਕੋਲੇ ਬਟਨਾਂ ਵਾਲਾ ਫੋਨ, ਸੱਥ 'ਚ ਬੈਠਾ ਰਹਿਣਾ ਸਾਰਾ ਦਿਨ, ਮਾੜਾ ਮੋਟਾ ਤਾਂ ਭੇਤ ਭਾਂਤਾ ਵਾਲਿਆ ਕਰ, ਲੋਕ ਕਿੱਥੋਂ ਬੋਲਦੇ ਆ।
ਹਾਂ। ਹੂੰ ਹੂੰ
ਇਹਨੂੰ ਪੁੱਛ ਲੈ ਹੁਣ ਆਪਦੇ ਲਾਡਲੇ ਨੂੰ, ਸੱਚ ਦੱਸ ਦੇ, ਨਹੀਂ ਤੇਰੀ ਮੈਂ ਵੀਡੀਓ ਦਿਖਾਊਂ ਦਾਰੂ ਵਾਲੀ।
ਦੱਸ ਓਏ ਤੂੰ।
ਕਦੇ ਕਦੇ ਭਾਰ ਜਾ ਵਧਾਉਣ ਵਾਸਤੇ ਭਾਰ ਜਾ ਵੱਧ ਜਾਣਾ ਬਾਪੂ।
ਨਾ ਸਾਲਿਆ, ਤੂੰ ਮੇਰੇ ਕੋਲੇ ਕਿਤੇ ਤੂੰ ਫੀਸ ਨੂੰ ਪੈਸੇ ਮੰਗਦਾ।
ਹਾਂ ਉਹ ਦੇਖ,
ਉਹ ਬਾਈ ਸਿਆ, ਗੱਲ ਸੁਣ ਲਾ, ਮੈਂ ਨੀ ਇਹਨੂੰ ਕਾਂ ਫੰਗੇ ਜਿਹਨੂੰ ਰਿਸ਼ਤਾ ਕਰਾਉਂਦਾ, ਯਾਰ ਤਾਂ
ਹਾਂ।
ਵਧੀਆ ਕੀਤਾ।
ਚੱਲੇ ਆਗੇ।
ਭੈਣ ਬਈ ਕਰਾ ਦੋ ਜੀ।
ਉਹ ਨਹੀਂ, ਮੇਰਾ ਪੀ- ਪੀਪੇ ਕਿ ਉਹਦੇ ਪੈਸੇ ਖਾ ਗਿਆ ਵਿੱਚੋਂ ਇਹ।
ਹਾਂ, ਪੀਪੇ ਕਿਆ ਉਹਦੇ ਖਾ ਗਿਆ ਤੇਰੇ ਪੈਸੇ।
ਉਹ ਖਾ ਕੇ ਗੱਲ ਸੁਣ ਇੱਧਰ ਹੁਣ, ਇਹਦਾ ਹੱਲ ਇੱਕ ਹੀ ਆ,
ਹਾਂ। ਕੀ?
ਇਹ ਬੰਦੇ ਨੂੰ ਤੂੰ ਕਾਲਜੋਂ ਲੈ ਹਟਾ, ਇਹ ਖੇਤ ਨੂੰ ਲੈ ਕੇ ਆਇਆ ਕਰ, ਸਾਰਾ ਦਿਨ ਕਰੂਗਾ ਕੰਮ, ਇਹਨੂੰ ਲੱਗੂਗਾ ਪਤਾ, ਖੁਰਾਕ ਨੂੰ ਆਪ ਹੀ ਲੱਗੂਗੀ।
ਅੱਛਾ। ਠੀਕ ਹੈ। ਠੀਕ ਹੈ।
ਪੀਂਦਾ ਤਾਂ ਦਾਰੂ ਆ, ਇਹ ਨਹੀਂ ਪਤਾ ਹੋਰ ਅੱਗ ਸਵਾਹ ਖਾਂਦਾ ਹੋਵੇ ਇਹ।
ਉਰੇ ਓਏ, ਉਰੇ ਆ।
ਹਾਂ।
ਨਾ ਆ ਕੀ ਸੁਣੀ ਜਾਂਦਾ ਮੈਂ?
ਓਏ ਕਦੇ ਕਦੇ ਉਹ ਆ।
ਹੁਣ ਇਹਨੂੰ ਕੁਛ ਨਹੀਂ ਕਹਿਣਾ, ਕੱਲ੍ਹ ਤੋਂ ਮੇਰੀ ਗੱਲ ਸੁਣ ਲੈ, ਕੱਲ੍ਹ ਤੋਂ ਤੂੰ ਆਉਣਾ ਖੇਤ ਮੇਰੇ ਨਾਲ, ਜਦੋਂ ਮੈਂ ਘਰੇ ਜਾਊਂਗਾ ਉਦੋਂ ਜਾਣਾ, ਜਿਹੜੀ ਰੋਟੀ ਪਾਣੀ ਲੱਸੀ ਦੁੱਧ ਅਸੀਂ ਮੈਂ ਪੀਣਾ ਉਹੀ ਤੂੰ ਖਾਣਾ ਪੀਣਾ।
ਨਾ ਮੈਂ ਤਾਂ ਤੈਨੂੰ ਇਹਦੇ ਨਾਲ ਫੇਰ ਵੀ ਵੱਧ ਕੇ ਸਮਝਿਆ ਵੀ ਤੂੰ ਮੇਰਾ ਮੁੰਡਾ ਪੜਦਾਗਾ। ਤੂੰ ਤੂੰ ਕੰਜਰਾ ਕੀ ਮੇਰੇ ਦਾੜੀ ਚ ਉਹ ਕਰਿਆ?
ਪਾ ਤੇ ਫੁੱਲ ਫਿਰ।
ਫੁੱਲ ਬਾਤੇ ਮੇਰੇ
ਕੋਈ ਨਹੀਂ, ਕੋਈ ਨੀ ਬਾਪੂ, ਕਦੇ ਕਦੇ ਹੋ ਜਾ।
ਹਾਂ ਲਾ ਇਹਦੇ ਲਾ, ਹੋਰ ਜਾਨਾ ਕਿੱਧਰ ਹੁਣ?
ਖੇਤ ਵਗ ਜਾ ਚੁੱਪ ਕਰਕੇ ਛੇਤੀ। ਹੁਣ ਕੱਲ ਨੂੰ ਮੈਨੂੰ ਖੇਤ ਦਿਸੇ ਤੂੰ।
ਆਪਣੀਆਂ ਗਲਤੀਆਂ, ਜਵਾਕ ਦੇ ਮਗਰ ਨਹੀਂ ਗੇੜਾ ਮਾਰਦੇ, ਮੂੰਹੋਂ ਮੰਗੇ ਪੈਸੇ ਦੇ ਦਿੰਦੇ, ਲੱਗ ਗਿਆ ਤੈਨੂੰ ਪਤਾ? ਚੂਚਾ ਖੇਤੀ ਕਰਦਾ, ਉਹ ਪੜ੍ਹਦਾ ਗਾ, ਕਰਾ ਲਾ ਪੀ ਐਚ ਡੀ ਉਹ ਤੋਂ।
ਉਹ ਸਹੀ ਗੱਲ ਆ ਪੁੱਤ। ਉਹ ਮੈਨੂੰ ਐ ਸੀ ਕੰਜਰ ਪੜ ਜਾਂਦਾ ਤਾਂ ਵਧੀਆ ਰਿਸ਼ਤਾ ਹੋ ਜਾਂਦਾ ਇਹਦਾ।
ਹਾਂ
ਮੈਨੂੰ ਕੀ ਪਤਾ ਸੀ ਇਹ ਇਹ ਕੁੱਤ ਸਿਆਪੇ ਕਰਦਾ ਇਹ ਫਿਰਦਾ ਉੱਥੇ।
ਰਿਸ਼ਤਾ ਹੋ ਜਾਂਦਾ ਹੁਣ, ਮੈਨੂੰ ਤਾਂ ਲੱਗਦਾ ਮੂਹਰੇ ਗਰਮੀ ਆਉਂਦੀ ਆ, ਮੰਜੇ ਨਾਲ ਬੰਨ੍ਹ ਕੇ ਰੱਖਣਾ ਪਊ, ਹਨੇਰੀ ਚੋਂ ਡੱਡ ਜੇ ਕਿਤੇ ਇਹ।
ਅੱਛਾ।
ਸਰੀਰ ਤਾਂ ਦੇਖ ਲਾ ਉਹਦਾ, ਜਿਹੇ ਜਿਹਾ ਆਪ ਉਹੋ ਜਿਹਾ ਉਹਨੂੰ ਕਰੀ ਜਾਂਦਾ।
ਚੱਲ ਫਿਰ ਇਹਨੂੰ ਐਂ ਕਰ, ਖੇਤ ਲੈ ਜਾ ਕਰ ਨਾਲ ਇਹਨੂੰ।
ਧਿਆਨ ਰੱਖਿਆ ਕਰ ਤੂੰ ਵੀ, ਦਾਰੂ ਦੂਰੂ ਛੱਡ ਦੇ, ਸਿਆਣਾ ਬਿਆਣਾ ਬੰਦਾ ਗਾ ਉਹਦਾ, ਚੰਗੇ ਪਾਸੇ ਆ ਜਾਓ, ਰੱਬ ਦਾ ਨਾਂ ਲੈਣ ਦੀ ਉਮਰ ਆ ਇਹ, ਦਾਰੂਆਂ ਪੀਣ ਦੀ ਉਮਰ ਨਹੀਂ। ਸੱਥ 'ਚ ਬਹਿ ਕੇ ਉੱਥੇ ਜਾ ਕੇ ਚੁਗਲੀਆਂ ਕਰੀ ਜਾਂਦਾ ਰਹਿਣਾ, ਉੱਧਰ ਉਹ ਇਹ ਜਗ੍ਹਾ ਅਸਰ ਤਾਂ ਹੋਣਾ ਹੀ ਆ ਘਰੇ।
ਚੱਲ ਕੋਈ ਨਾ ਪੁੱਤ, ਮੈਂ ਵੀ ਸੁਧਾਰ ਖੇਤ ਆਇਆ ਕਰੂੰ, ਗੇੜਾ ਮਾਰਿਆ ਕਰੂੰ।
ਤੂੰ ਵੀ ਕੱਲ੍ਹ ਤੋਂ ਖੇਤ ਆਇਆ ਕਰ, ਗੁਰੂ ਘਰ ਜਾਇਆ ਕਰ।
ਚੰਗਾ ਪੁੱਤ, ਮਾਰਿਆ ਕਰੂੰ ਗੇੜਾ, ਖੇਤ ਵੀ ਜਾਇਆ ਕਰੂੰ।